ਇਸ ਵਕਤ ਅਸੀਂ ਖੜੇ ਹਾਂ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਘੱਗਰ ਦਰਿਆ ਦੇ ਉੱਤੇ। ਇਹ ਵੀ ਯਾਨੀ ਕਿ ਆਪਦਾ ਖਤਰੇ ਦਾ ਨਿਸ਼ਾਨ ਕਹਿੰਦੇ ਪਾਰ ਕਰ ਹੀ ਚੁੱਕਿਆ ਤਕਰੀਬਨ, ਯਾਨੀ ਦੋ ਫੁੱਟ ਪਾਣੀ ਦੀ ਮਾਰ ਆ। ਦਾ ਪਰਲੇ ਪੁਲ ਨੂੰ ਵੀ ਲੱਗੂਗੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਰਾਤ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਕਿ ਆਹ ਪਾਣੀ ਦਾ ਇੱਥੇ ਪੁਲੀ ਹੈ, ਯਾਨੀ ਸ਼ਹਿਰ ਦਾ ਪਾਣੀ ਇੱਧਰੋਂ ਪੈ ਰਿਹਾ ਹੈਗਾ। ਇਹ ਪੁਲੀ ਨੂੰ ਬੰਦ ਕੀਤਾ ਗਿਆ ਸੀ, ਫੇਰ ਵੀ ਇਹ ਪੁਲੀ ਰਾਤ ਰਸਦੀ ਰਹੀ। ਇੱਧਰ ਦਿਖਾ ਦੇ, ਟਰੈਕਟਰ ਲੱਗ ਰਹੇ ਨੇ, ਇੱਧਰ ਟਰੈਕਟਰ ਲੱਗ ਰਹੇ ਨੇ। ਇਧਰਲੇ ਪਾਸੇ ਜਿਹੜਾ ਕਿ ਪਾਣੀ ਵਾਪਸ ਨਾਲੀ ਵਾਲੇ ਵੱਲ ਸਿੱਟਿਆ ਜਾ ਰਿਹਾ। ਬਾਕੀ ਪੰਜਾਬ ਦੇ ਵਿੱਚ ਜਿਵੇਂ ਕਿ ਚਾਰੇ ਪਾਸੇ ਹੜ੍ਹਾਂ ਦੀ ਤਕਰੀਬਨ ਮਾਰ ਪੈ ਰਹੀ ਹੈ, ਜਿਵੇਂ ਕਿ ਅੱਜ ਸਤਲੁਜ ਨੇ ਵੀ ਆਪਣਾ ਬੰਨ ਤੋੜ ਦਿੱਤਾ, ਯਾਨੀ ਪੂਰੀਆਂ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ। ਪਰ ਅੱਜ ਤੁਹਾਨੂੰ ਘੱਗਰ ਦਰਿਆ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦਾ ਜਿਹੜਾ ਦ੍ਰਿਸ਼ ਹੈ, ਜ਼ੀਰੋ ਗਰਾਊਂਡ ਤੋਂ ਦਿਖਾਉਣ ਜਾ ਰਿਹਾ ਮੈਂ। ਉਧਰਲੇ ਪਾਸੇ ਇੱਕ ਪੁਲ ਹੋਰ ਹੈ ਜਿਹੜਾ ਕਿ ਪੱਕਾ ਪੁਲ ਹੈ, ਤਾਂ ਉਸ ਪੁਲ ਨੂੰ ਵੀ ਯਾਨੀ ਕਿ ਡਾਫ ਲੱਗਣ ਤੇ ਹੀ ਆ, ਉਹ ਵੀ ਤੁਹਾਨੂੰ ਅੱਗੇ ਦਿਖਾਉਨੇ ਆ। ਅਸੀਂ ਪੱਕੇ ਪੁਲ ਦੇ ਉੱਤੇ ਖੜੇ ਆ, ਪ੍ਰਬੰਧ ਇੱਥੇ ਵੀ ਜੋਰਾਂ ਸ਼ੋਰਾਂ ਦੇ ਨਾਲ ਹੀ ਆ। ਤਾਂ ਪਾਣੀ ਦੀ ਜਿਹੜੀ ਲੈਵਲ ਆ ਪਾਣੀ ਦਾ ਸਾਢੇ ਵੀਹ ਫੁੱਟ ਤੇ ਚੱਲ ਰਿਹਾ ਇਸ ਵਕਤ, ਸਾਢੇ ਬਾਈ ਫੁੱਟ, ਸੌਰੀ, ਸਾਢੇ ਬਾਈ ਫੁੱਟ ਤੇ ਚੱਲ ਰਿਹਾ। ਪਰ ਤਕਰੀਬਨ ਹੁਣ ਤਿੰਨ ਕੁ ਫੁੱਟ ਦਾ ਫਾਸਲਾ ਜਿਹੜਾ ਕਿ ਬੀਮ ਦੇ ਨਾਲੋਂ ਜਿਹੜਾ ਪੱਕਾ ਪੁਲ ਆਪਣੇ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦਾ ਘੱਗਰ ਦਰਿਆ ਇਹ। ਤੇ ਬੰਨ ਦੇ ਉੱਤੇ ਜੋਰਾਂ ਸ਼ੋਰਾਂ ਦੇ ਨਾਲ ਪ੍ਰਸ਼ਾਸਨ ਵੀ ਮੌਜੂਦ ਆ। ਸਰਕਾਰ ਦੇ ਨੁਮਾਇੰਦੇ ਆਉਂਦੇ ਨੇ ਇੱਥੇ, ਸਰਕਾਰ ਦੇ ਬੰਦੇ ਐਮਐਲਏ ਸਾਹਿਬ ਆਏ ਨੇ ਜਾਂ ਪੂਰਾ ਪ੍ਰਬੰਧ ਯਾਨੀ ਕਰ ਰਹੇ ਨੇ ਹਨਾ ਲੋਕ।
ਆਉਂਦੇ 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 ਆਏ ਜੀ, ਆਏ।
ਹੁਣ ਇੱਥੇ ਮਿੱਟੀ ਵੀ ਦੇਖੋ ਆ ਜਾ ਰਹੀ ਹੈ, ਮਿੱਟੀ ਦਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ। ਸਰਕਾਰ ਜਿਹੜਾ ਕਿ ਆਪਣੇ ਪ੍ਰਸ਼ਾਸਨ ਹੈ ਸਰਦੂਲਗੜ੍ਹ ਦਾ ਜਾਂ ਕੋਈ ਸਰਕਾਰ ਦਾ ਕੋਈ ਐਮਐਲਏ ਹੈ, ਜਿੰਨਾ ਵੀ ਮਤਲਬ ਪ੍ਰਸ਼ਾਸਨ ਤੇ ਸਰਕਾਰ ਦੇ ਲੋਕ ਤਾਂ ਕੰਮ ਕਰ ਰਹੇ ਨੇ। ਪਹਿਲਾਂ ਸਰਦੂਲਗੜ੍ਹ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਸੀ ਫੂਸ ਮੰਡੀ ਦਾ ਤੇ ਆਪਣੇ ਸਾਧੂ ਵਾਲੇ ਪਾਸੇ ਪਹਿਲਾਂ ਨੁਕਸਾਨ ਹੋਇਆ ਜੀ। ਨਹੀਂ, ਪਹਿਲਾ ਨੁਕਸਾਨ ਜਿਹੜਾ ਕਿ ਪਹਿਲਾਂ
ਪਹਿਲਾਂ ਵਾਰਡ ਨੰਬਰ ਦੋ ਔਰ ਵਾਰਡ ਨੰਬਰ ਤਿੰਨ, ਸਾਧੂ ਵਾਲਾ ਔਰ ਫੂਸ ਮੰਡੀ, ਇਹਨਾਂ ਨੁਕਸਾਨ ਹੋ ਗਿਆ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਪਹਿਲਾਂ ਤੇਈ ਤੇਈ ਦੇ ਵਿੱਚ ਤਿੰਨੇ ਪਿੰਡਾਂ ਦਾ ਬਹੁਤ ਨੁਕਸਾਨ ਹੋ ਗਿਆ ਸੀ।
ਹਾਂਜੀ, ਇਸ ਵਾਰ ਪਾਣੀ ਦਾ ਵਹਾਅ ਕੀ ਕਹਿ ਰਿਹਾ?
ਪਾਣੀ ਦਾ ਵਹਾਅ ਤਾਂ ਬਹੁਤ ਸਾਢੇ ਬਾਈ ਫੁੱਟ ਤੇ ਚੱਲੀ ਜਾਂਦੀ ਹੈ ਜੀ। ਹੈ ਤਾਂ ਖਤਰਾ ਹੀ, ਪਰ ਜਿਵੇਂ ਲੱਗੇ ਹੋਏ ਆ ਲੋਕ ਸਾਡੇ ਸਰਦੂਲਗੜ੍ਹ ਦੇ, ਫੂਸ ਮੰਡੀ ਦੇ, ਸਾਧੂ ਵਾਲਾ ਦੇ, ਸੋ ਲੱਗਦਾ ਵੀ ਅਸੀਂ ਸਾਂਭ ਲਾਂਗੇ ਸਾਰਾ ਕੰਮ।
ਪੰਜਾਬ ਦੀ ਸਰਕਾਰ ਦੇ ਨੁਮਾਇੰਦੇ ਤੇ ਪ੍ਰਸ਼ਾਸਨ ਪੂਰਾ ਅਲਰਟ ਹੈ?
ਆਉਂਦੇ ਜ਼ਰੂਰ ਹੈ ਜੀ, ਸਾਰੇ ਆਉਂਦੇ, ਸਾਰੇ ਸਾਰੇ ਆਉਂਦੇ, ਤਿੰਨੇ ਪਾਰਟੀਆਂ ਆ ਰਹੀਆਂ ਜੀ।
ਬਿਲਕੁਲ ਆਉਣਾ ਵੀ ਚਾਹੀਦਾ, ਕਿਉਂਕਿ ਇਹ ਰਾਜਨੀਤੀ ਨਹੀਂ, ਇਹ ਤਾਂ ਇੱਕ ਇਨਸਾਨੀਅਤ ਦੇ ਨਾਤੇ
ਵੀ ਹਾਂਜੀ, ਇਨਸਾਨੀਅਤ ਦੇ ਨਾਤੇ ਸਾਰੀਆਂ ਪਾਰਟੀਆਂ ਦੇ ਬੰਦੇ, ਸਾਰੀਆਂ ਪਾਰਟੀਆਂ ਦੇ ਬੰਦੇ ਆ ਰਹੇ ਆ ਜੀ।
ਬਚਾਉਣਾ ਚਾਹੀਦਾ ਲੋਕਾਂ ਨੂੰ।
ਬਚਾਉਣਾ ਚਾਹੀਦਾ ਲੋਕਾਂ ਨੂੰ।
ਪਰ ਰੋੜਕੀ ਵਾਲੇ ਪਾਸੇ ਵੀ ਕਹਿੰਦੇ ਬੰਨ ਟੁੱਟ ਗਿਆ ਸੀ।
ਨਹੀਂ, ਟੁੱਟਿਆ ਨਹੀਂ, ਸਿੰਮਿਆ ਸੀ ਜੀ, ਸਾਂਭ ਲਿਆ ਸੀ।
ਪਹਿਲਾਂ
ਪਿਛਲੀ ਵਾਰ ਟੁੱਟਿਆ ਸੀ ਜੀ, ਪਹਿਲਾਂ ਟੁੱਟਿਆ ਸੀ, ਤੇਈ ਚ ਟੁੱਟਿਆ ਸੀ ਜੀ, ਹੁਣ ਹੁਣ ਰਿਸਿਆ ਸੀਗਾ, ਸਾਂਭ ਲਿਆ ਜੀ। ਟਰੈਕਟਰ ਬਹੁਤ ਚੱਲੀ ਜਾਂਦੇ ਆ ਜੀ।
ਆ ਹੁਣ ਮਿੱਟੀ ਦੇਖੋ, ਜੋਰਾਂ ਸ਼ੋਰਾਂ ਦੇ ਨਾਲ ਕੰਮ ਤਾਂ ਫਿਲਹਾਲ ਚੱਲ ਰਿਹਾ। ਜ਼ੀਰੋ ਗਰਾਊਂਡ ਤੇ ਰਿਪੋਰਟ ਤੁਸੀਂ ਦੇਖ ਰਹੇ ਹੋ, ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ, ਘੱਗਰ ਦੀਆਂ ਤਸਵੀਰਾਂ ਨੇ। ਬਿਲਕੁਲ ਲੋਕ ਮੁਸਤੈਦ ਨੇ, ਪੂਰਾ ਪ੍ਰਸ਼ਾਸਨ ਵੀ ਇੱਥੇ ਅਲਰਟ ਆ। ਕੁਝ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਵਾਵਾਂਗੇ। ਬਾਕੀ ਐਮਐਲਏ ਸਾਹਿਬ ਖੁਦ ਕਈ ਵਾਰ ਇੱਥੇ ਗੇੜਾ ਮਾਰ ਚੁੱਕੇ ਨੇ ਔਰ ਲੋਕਾਂ ਨੂੰ ਕਹਿ ਚੁੱਕੇ ਨੇ, ਭਾਈ ਜੇਕਰ ਕਿਸੇ ਚੀਜ਼ ਦੀ ਲੋੜ ਹੈ ਪ੍ਰਬੰਧ ਯਾਨੀ ਤੇਲ ਪਾਣੀ ਦੀ ਦੇ ਰਹੇ ਨੇ? ਤੇਲ
ਦੇ ਰਹੇ, ਦੇ ਰਹੇ, ਤੇਲ ਪਾਣੀ ਦੇ ਰਿਹਾ ਜੀ। ਤਿੰਨੇ ਪਾਰਟੀਆਂ ਦੇ ਰਹੀਆਂ ਜੀ।
ਤਿੰਨੇ ਪਾਰਟੀਆਂ ਦੇ ਰਹੀਆਂ।
ਠੀਕ ਹੈ, ਬਹੁਤ ਵਧੀਆ ਗੱਲ ਆ ਕਿ ਜਿਹੜਾ ਕਿਉਂਕਿ ਇਨਸਾਨੀਅਤ ਦੇ ਨਾਤੇ ਸਾਰੀਆਂ ਹੀ ਪਾਰਟੀਆਂ ਕਹਿੰਦੇ ਜੀ ਕੰਮ ਕਰ ਰਹੀਆਂ ਨੇ। ਤਾਂ ਹੁਣ ਕੁਝ ਜਿਹੜੇ ਪ੍ਰਸ਼ਾਸਨ ਦੇ ਲੋਕ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤਾਂ ਅਸੀਂ ਹੁਣ ਇੱਥੇ ਪ੍ਰਸ਼ਾਸਨ ਦੇ ਕੁਝ ਸਾਡੇ ਮੁਲਾਜ਼ਮ ਬੈਠੇ ਨੇ, ਇਹ ਵੀ ਮੁਸਤੈਦ ਨੇ, ਦਿਨ ਰਾਤ ਆਪਣੀ ਡਿਊਟੀ ਜਿਹੜਾ ਕਿ ਨਿਭਾ ਰਹੇ ਨੇ। ਜਿਵੇਂ ਕਿ ਐਮਐਲਏ ਸਾਹਿਬ ਅੱਜ ਅਰਦਾਸ ਕਰਕੇ ਗਏ ਸੀ, ਬਾਕੀ ਪ੍ਰਸ਼ਾਸਨ ਦੇ ਜਿਹੜੇ ਸਾਡੇ ਮੁਲਾਜ਼ਮ ਨੇ ਸਰਦੂਲਗੜ੍ਹ ਦੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਭਾਈ ਕਿਵੇਂ ਦਾ ਮਾਹੌਲ ਹੈ ਜਾਂ ਕਿਵੇਂ ਦਾ ਪਿੱਛੇ ਵਾਲੇ ਸਮੇਂ ਦੇ ਨਾਲੋਂ। ਤਾਂ ਤੁਹਾਡਾ ਇਸ ਉੱਤੇ ਕੀ ਕਹਿਣਾ ਕਿ ਜਿਵੇਂ ਹੁਣ ਪਿਛਲੀ ਵਾਰੀ ਨੁਕਸਾਨ ਹੋ ਗਿਆ ਸੀ ਫੂਸ ਮੰਡੀ ਵਾਲੇ ਪਾਸੇ ਔਰ ਸਾਧੂ ਵਾਲੇ ਪਾਸੇ, ਤਾਂ ਇਸ ਵਾਰ ਪਾਣੀ ਦਾ ਵਹਾਅ ਕੀ ਕਹਿ ਰਿਹਾ ਜੀ?
ਇਸ ਵਾਰ ਪਾਣੀ ਦਾ ਵਹਾਅ ਬਾਈ ਪੁਆਇੰਟ ਪੰਜ ਚੱਲ ਰਿਹਾ ਜੀ ਹੁਣ, ਕੋਈ ਖਤਰੇ ਤੋਂ ਬਾਹਰ ਹੈ ਹਜੇ ਤੱਕ ਤੇ ਬਾਕੀ ਹਜੇ ਠੀਕ ਹੈ, ਕੰਮ ਚੱਲ ਰਿਹਾ ਬਹੁਤ ਵਧੀਆ ਤੇ ਬਾਕੀ ਠੀਕ ਹੈ ਜੀ। ਬਾਕੀ ਹੋਰ ਹੁਣ ਅਸੀਂ ਬੈਠੇ ਹਾਂ ਜੀ, ਬਸ ਸਾਨੂੰ ਡਿਊਟੀ ਲਾਈ ਆ ਵੀ ਇਹ ਮੌਕੇ ਤੇ ਵੀ ਇੱਥੋਂ ਕੋਈ ਸਲਿੱਪ ਸੁਲਪ ਨਾ ਲਵੇ ਜਾਂ ਕੋਈ ਹੋਰ ਜ਼ਿਆਦਾ ਜ਼ਿਆਦਾ ਵੈਲੂਏਸ਼ਨ ਨਾ ਹੋਵੇ ਇੱਥੇ ਏਰੀਆ।
ਬਾਕੀ ਜਿਹੜੇ ਆ ਲੋਕ ਨੇ, ਤੁਸੀਂ ਇਹਨਾਂ ਨੂੰ ਜ਼ਰੂਰ ਹਟਾਓ ਜੀ, ਪਤਾ ਕੀ ਗੱਲ ਆ, ਬਹੁਤ ਜ਼ਿਆਦਾ ਲੋਕ ਨੇ।
ਇਹਨਾਂ ਨੂੰ ਅਸੀਂ ਬਹੁਤ ਰੋਕ ਰਹੇ ਹਾਂ ਜੀ। ਬਾਕੀ ਬਾਕੀ ਇਹ ਵਲੰਟੀਅਰ ਹੈ ਜੀ ਸਾਰੇ, ਇਹ ਕੰਮ ਵਾਲੇ ਆ, ਉਸ ਡਿਪਾਰਟਮੈਂਟ ਦੇ ਬੰਦੇ ਆ, ਇਹੀ ਹੈ ਕਿ ਮੈਂ- ਬਾਕੀ
ਇਸ ਵਾਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਆ ਹੁਣ ਫਿਲਹਾਲ ਪਾਣੀ?
ਨਹੀਂ, ਹਜੇ ਖਤਰੇ ਦੇ ਕੋਈ ਗੱਲ ਨਹੀਂ ਹਜੇ।
ਡੇਢ ਫੁੱਟ ਦਾ ਫਾਸਲਾ।
ਹਾਂਜੀ ਹਾਂਜੀ, ਕਿਉਂਕਿ ਚੌਵੀ ਫੁੱਟ ਤੱਕ ਹੋ ਸਕਦਾ ਪਾਣੀ, ਹੁਣ ਬਾਈ ਸਾਢੇ ਬਾਈ ਚੱਲ ਰਿਹਾ।
ਯਾਨੀ ਚੌਵੀ ਫੁੱਟ ਤੱਕ ਖਤਰੇ ਦਾ ਨਿਸ਼ਾਨ ਕਹਿ ਸਕਦੇ ਹਾਂ।
ਹਾਂ, ਚੌਵੀ ਤੱਕ ਕਹਿ ਸਕਦੇ ਹਾਂ ਜੀ।
ਚੌਵੀ ਫੁੱਟ ਤੱਕ ਖਤਰੇ ਦਾ ਨਿਸ਼ਾਨ ਮੰਨ ਸਕਦੇ ਹਾਂ। ਫਿਲਹਾਲ ਸਾਢੇ ਬਾਈ ਫੁੱਟ ਦੇ ਆਸ-ਪਾਸ ਪਾਣੀ ਇਸ ਵਕਤ ਘੱਗਰ ਦਰਿਆ ਸਰਦੂਲਗੜ੍ਹ ਜ਼ਿਲ੍ਹਾ ਮਾਨਸਾ ਦਾ ਇਹ ਜਿਹੜਾ ਪੁਲ ਹੈ, ਉਹਦੀਆਂ ਤੁਸੀਂ ਲਾਈਵ, ਬਿਲਕੁਲ ਲਾਈਵ ਜ਼ੀਰੋ ਗਰਾਊਂਡ ਤੋਂ ਤਸਵੀਰਾਂ ਦੇਖੀਆਂ ਨੇ। ਤਕਰੀਬਨ ਯਾਨੀ ਪਾਣੀ ਫਸਲਾਂ ਨੂੰ ਵੀ ਤਬਾਹ ਕਰਨ ਲੱਗ ਗਿਆ ਔਰ ਇਧਰਲੇ ਪਾਸੇ ਦਿਖਾ ਦਿਓ, ਗਊਸ਼ਾਲਾ ਦੇ ਨਾਲ ਪਾਣੀ ਲੱਗ ਚੁੱਕਿਆ ਹੈ। ਇਹ ਜਿਹੜੇ ਲੋਕ ਨੇ ਆ ਬੈਠੇ ਨੇ ਜਿਹੜੇ, ਇਹਨਾਂ ਨੇ ਆਪਣੀ ਸਬਜ਼ੀ ਭਾਜੀ ਔਰ ਦੂਜੇ ਪਾਸੇ ਇਹਨਾਂ ਨੇ ਹਰਾ ਚਾਰਾ ਬੀਜਿਆ ਹੋਇਆ ਸੀ, ਉਹ ਬੈਠੇ ਨੇ ਵਿਚਾਰੇ, ਇਹਨਾਂ ਦਾ ਰਹਿਣ ਬਸੇਰਾ ਸੀ ਇੱਥੇ। ਇਹਨਾਂ ਦੀ ਵੀ ਨਾਲ ਤੁਹਾਡੀ ਗੱਲਬਾਤ ਸਾਂਝੀ ਕਰਵਾਵਾਂਗੇ। ਤਾਂ ਹੁਣ ਸਰਦੂਲਗੜ੍ਹ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਇਆ ਕਿ ਫਸਲ ਡੁੱਬ ਰਹੀ ਹੈ, ਇਹ ਇਹ ਵਿਚਾਰੇ ਇੱਥੇ ਰਹਿੰਦੇ ਨੇ, ਇਹ ਇੱਥੇ ਯਾਨੀ ਸਬਜ਼ੀ ਭਾਜੀ ਵੀ ਲਾਉਂਦੇ ਸੀ, ਹਰਾ ਚਾਰਾ ਵੀ ਬੀਜਦੇ ਸੀ। ਇਹਨਾਂ ਨੂੰ ਇਹਨਾਂ ਦੀ ਜ਼ਬਾਨੀ ਪੁੱਛਾਂਗੇ ਕਿ ਸਰਦੂਲਗੜ੍ਹ ਦੇ ਵਿੱਚ ਬਹੁਤ ਸਾਰੇ ਦਹਾਕਿਆਂ ਤੋਂ ਇਹ ਰਹਿ ਰਹੇ ਨੇ, ਆਏ ਵਾਰ ਇਹਨਾਂ ਦੀ ਫਸਲ ਤਬਾਹ ਹੋ ਜਾਂਦੀ ਹੈ। ਇਸ ਵਾਰ ਤੁਹਾਨੂੰ ਕਿਵੇਂ ਲੱਗਦਾ ਘੱਗਰ ਦਰਿਆ ਚੜੂਗਾ?
ਚੜਦਾ ਹੈ ਭਾਈ, ਚੜੀ ਜਾਂਦਾ ਹੈਗਾ, ਪਾਣੀ ਆਈ ਜਾਂਦਾ ਹੈਗਾ।
ਮਾਤਾ ਜੀ, ਇਹ ਜਿਹੜੀ ਤੁਹਾਡੀ ਫਸਲ ਸੀਗੀ, ਕੀ ਸੀਗਾ ਇੱਥੇ?
ਇੱਥੇ ਤੋਰੀ ਸੀ, ਕੱਦੂ ਸੀ, ਚੌਲੇ ਸੀ ਔਰ ਸਾਰੀ ਫਸਲ ਸੀ ਭਾਈ। ਗੋਭੀ ਗੋਭੀ ਲਾ ਰੱਖੀ ਸੀ ਭਾਈ।
ਯਾਨੀ ਤੁਹਾਡਾ ਹੁਣ ਬੜਾ ਬ- ਵੱਡੇ ਪੱਧਰ ਤੇ ਕਹਿ ਸਕਦੇ ਨੁਕਸਾਨ ਹੋ ਗਿਆ?
ਬਹੁਤ ਨੁਕਸਾਨ ਹੋ ਗਿਆ ਭਾਈ।
ਕਿੰਨੇ ਕੁ ਦਾ ਹੋ ਗਿਆ ਜੀ?
ਹੋ ਗਿਆ ਹੋਗਾ ਲੱਖ ਖਾਣ ਕਾ ਤਾਂ ਹੋ ਹੀ ਗਿਆ ਭਾਈ। ਹਾਂ।
और
ਤਾਂ ਹੁਣ ਆਪਾਂ ਇੱਧਰ ਮਾਲਕ ਨੂੰ ਵੀ ਪੁੱਛਦੇ ਆਂ ਵੀ ਆਜੋ, ਮਾੜਾ ਕੈਮਰਾ ਮਾਰ ਦਿਓ। ਤਾਂ ਤੁਸੀਂ ਦੱਸੋ ਕਿ ਇਹ ਜਿਹੜੀ ਫਸਲ ਸੀ ਤੁਹਾਡੀ, ਹੁਣ ਤੁਹਾਨੂੰ ਮੁਆਵਜ਼ਾ ਜਾਂ ਕੋਈ ਹੌਸਲਾ ਅਫਜ਼ਾਈ ਕਰਕੇ ਗਿਆ ਕੋਈ ਲੀਡਰ, ਕੋਈ ਨੁਮਾਇੰਦਾ?
अभी कोई नहीं, गुरदौरी तो हो गई तो दिन।
ਹਾਂਜੀ।
गुरदौरी तो दिन कर ले गए थे एक।
कोई नहीं आया भाई।
गुरदौरी कर ले गए, फिर आया कोई नहीं तब।
ਅੱਛਾ, ਕੋਈ ਐਮਐਲਏ ਜਾਂ ਕੋਈ ਪ੍ਰਸ਼ਾਸਨ?
अभी कोई नहीं।
ਠੀਕ ਹੈ, ਯਾਨੀ ਮਾਰ ਘੱਗਰ ਦਰਿਆ ਦੀ ਇਸ ਵਾਰ ਵ- ਵੱਧ ਲੱਗ ਰਹੀ ਹੈ।
बद ही है, बहुत ही बद है।
बढ़ी ਜਾਂਦਾ।
बढ़ रहो पानी तो बढ़ रहो है।
बढ़ गया पानी।
वैसे तू, तूड़ी ताड़ी कुछ रह गई, कुछ सामान निकाल लो।
ਇਹ ਡੰਗਰ ਨੇ, ਫਿਰ ਜੇ ਵੱਧ ਗਿਆ ਪਾਣੀ ਫਿਰ ਕਿੱਥੇ ਜਾਓਗੇ?
फिर मजबूरी है, क्या करें, कहाँ जाए।
ਤੂੜੀ ਵੀ ਆ ਰੱਖ ਰੱਖੀ ਹੈ ਤੁਸੀਂ ਇੱਥੇ?
हाँ, तूड़ी है बड़ी, वो पड़ी।
ਠੀਕ ਹੈ।
हाँ जी।
ਤੇ ਉਹ ਪਸ਼ੂ ਡੰਗਰ ਵਿਚਾਰੇ ਖੜੇ ਨੇ, ਫਿਰ ਉਹ?
ਇੱਥੇ ਹੀ ਲੈ ਜਾਵਾਂਗੇ ਸੜਕ ਪੇ ਹੀ ਬਾਈ।
रोड ही करें इंतजाम।
और ਕਿੱਥੇ ਲੈ ਜਾਣਗੇ ਬਾਈ ਰੋਡ।
ਫਿਲਹਾਲ ਇਹ ਤਸਵੀਰਾਂ ਬੜੀਆਂ ਭਾਵੁਕ ਕਰਨ ਵਾਲੀਆਂ ਨੇ, ਕਿਉਂਕਿ ਛੋਟੇ ਛੋਟੇ ਬੱਚੇ ਵੀ ਨਾਲ ਨੇ, ਡੰਗਰ ਪਸ਼ੂ ਵੀ ਆ, ਤੂੜੀ ਤੰਦ ਵੀ ਆ। ਜੇਕਰ ਪਾਣੀ ਦਾ ਲੈਵਲ ਹੋਰ ਵੱਧਦਾ ਤਾਂ ਫਿਰ ਆ ਨਾਲ ਸ਼ਹਿਰ ਦੇ ਸੜਕ ਲੱਗਦੀ ਆ ਵੀ ਦਿਖਾ ਦਿਓ, ਹੋਸਟਲ ਆ, ਨਾਲ ਹੀ ਹੋਸਟਲ ਆ ਕੁੜੀਆਂ ਦਾ। ਤੇ ਜੇਕਰ ਪਾਣੀ ਆਉਂਦਾ ਤਾਂ ਵੱਡੇ ਪੱਧਰ ਤੇ ਮਾਰ ਪੈ ਸਕਦੀ ਹੈ ਪੂਰੇ ਸ਼ਹਿਰ ਦੇ ਵਾਸੀਆਂ ਨੂੰ। ਤਾਂ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਮੈਂ ਪੁਲ ਦੀਆਂ ਦਿਖਾਊਂਗਾ। ਦੇਖੋ ਹੁਣ ਤੁਸੀਂ ਕਿੰਨਾ ਯਾਨੀ ਇੱਥੇ ਰਸ਼ ਹੋ ਰਿਹਾ ਲੋਕਾਂ ਦਾ। ਤਾਂ ਸ਼ਹਿਰ ਵੀ ਚੱਲ ਰਿਹਾ ਇੱਕ ਪਾਸੇ, ਦੂਜੇ ਪਾਸੇ ਅਹ ਜੋਰਾਂ ਸ਼ੋਰਾਂ ਦੇ ਨਾਲ ਮਿੱਟੀ ਪੈ ਰਹੀ ਆ, ਸਰਕਾਰ ਦੇ ਨੁਮਾਇੰਦੇ ਆ ਰਹੇ ਨੇ, ਪ੍ਰਸ਼ਾਸਨ ਆਪਣੇ ਪੱਧਰ ਤੇ ਤੰਬੂ ਲਾਈ ਬੈਠਾ ਆ। ਤੰਬੂ ਜਿਹੜਾ ਲੱਗਿਆ ਇਹ ਪ੍ਰਸ਼ਾਸਨ ਦਾ। ਗੱਡੀਆਂ ਵਗੈਰਾ ਦੇਖੋ ਕਿਵੇਂ ਜਾਮ ਲੱਗ ਚੁੱਕਿਆ। ਆਰਮੀ ਦੀ ਗੱਡੀ ਵੀ ਖੜੀ ਆ, ਪ੍ਰਸ਼ਾਸਨ ਦੇ ਨਾਲ ਆਰਮੀ ਵੀ ਖੜੀ ਆ। ਦਿਖਾ ਦਿਓ, ਨੌਜਵਾਨ ਉੱਧਰ ਖੜੇ ਨੇ। ਵੈਸੇ ਅਹ, ਗੱਲ ਕਰੀਏ ਸਰਦੂਲਗੜ੍ਹ ਦੀ, ਕਾਬੂ ਤਾਂ ਸ਼ਾਇਦ ਪਾ ਲੈਣ ਲੋਕ, ਪਰ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਲਵੇ ਪਾਣੀ ਜਿਹੜਾ ਕਿ ਉਹ ਘੁੰਮ ਰਿਹਾ। ਸਾਢੇ ਬਾਈ ਫੁੱਟ ਤੇ ਪਾਣੀ ਚੱਲ ਰਿਹਾ, ਤਕਰੀਬਨ ਚੌਵੀ ਫੁੱਟ ਤੇ ਪਾਣੀ ਬਿਲਕੁਲ ਗਾਫ ਲੱਗ ਚੁੱਕੀ ਹੋਊਗੀ ਤੇ ਟੁੱਟ ਜਾਣਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।